Welcome to my channel. ਪਹਿਲਾਂ ਤੁਹਾਨੂੰ ਲੋਹੜੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਸਾਰਿਆਂ ਲਈ ਲੋਹੜੀ ਦਾ ਤਿਉਹਾਰ ਜਿਹੜਾ ਖੁਸ਼ੀਆਂ ਭਰਿਆ ਆਵੇ। ਅੱਜ ਅਸੀਂ ਲੋਹੜੀ ਦੇ ਮੌਕੇ ਤੇ ਅਸੀਂ ਰਸ ਵਾਲੇ ਚੌਲ ਜਿਹੜੇ ਆ ਬਣਾਉਣ ਲੱਗੇ ਆ। ਇਹ ਬਹੁਤ ਸਮੇਂ ਤੋਂ, ਸਾਡੇ ਦਾਦੀ ਤੇ ਨਾਨੀ ਦੇ ਸਮੇਂ ਤੋਂ ਇਹ ਜਿਹੜੇ ਰਸਮ ਹੈਗੀ ਆ ਲੋਹੜੀ ਤੇ ਰਸ ਵਾਲੇ ਚੌਲ ਬਣਾਉਣ ਦੀ, ਚੱਲੀ ਆ ਰਹੀ ਹੈ ਤੇ ਅਸੀਂ ਉਸ ਨੂੰ ਜਿੰਦਾ ਰੱਖਦੇ ਹੋਏ ਅੱਜ ਅਸੀਂ ਰਸ ਵਾਲੇ ਚੌਲ ਤੁਹਾਡੇ ਨਾਲ ਸਾਂਝੇ ਕਰਨ ਲੱਗੇ ਆ। ਹਾਂਜੀ, ਦੇਖਦੇ ਹਾਂ ਆਪਾਂ।
ਹਾਂਜੀ, 300 ਗ੍ਰਾਮ ਅਸੀਂ ਚਾਵਲ ਲਏ ਆ। ਉਹਨਾਂ ਨੂੰ ਅਸੀਂ 2-3 ਘੰਟੇ ਲਈ ਭਿਗੋ ਦਾਂਗੇ। ਡੋਂਗੇ ਦੇ ਵਿੱਚ ਪਾ ਕੇ ਪਾਣੀ ਪਾ ਦਾਂਗੇ ਉੱਪਰ ਤੱਕ। ਦੇਖੋ, ਮੈਂ ਮੋਟੇ ਚਾਵਲ ਲਏ, ਤੁਸੀਂ ਕੋਈ ਵੀ ਚਾਵਲ ਜਿਹੜੇ ਆ ਲੈ ਸਕਦੇ ਆ। ਹੁਣ ਅਸੀਂ ਇਹਦੇ ਵਿੱਚ ਪਾਣੀ ਪਾ ਕੇ ਇਹਨੂੰ 2-3 ਘੰਟੇ ਲਈ ਰੱਖ ਦਾਂਗੇ ਤੇ ਅੱਛੀ ਤਰ੍ਹਾਂ ਇਹਨਾਂ ਨੂੰ ਧੋ ਲਵਾਂਗੇ ਤਾਂ ਕਿ ਮਿੱਟੀ ਵਗੈਰਾ ਜਿਹੜੀ ਹੁੰਦੀ ਹੈ ਚੰਗੀ ਤਰ੍ਹਾਂ ਨਿਕਲ ਜਾਵੇ।
ਹਾਂਜੀ, 2 ਲੀਟਰ ਅਸੀਂ ਰਸ ਲਈ ਆ। ਉਸ ਤੋਂ ਬਾਅਦ ਅਸੀਂ ਚਾਵਲ ਲੈ ਲਏ ਆ। ਚਾਵਲ ਅਸੀਂ ਇੱਕ ਗਲਾਸ ਦੇ ਕਰੀਬ ਲਿਆ ਹੈਗਾ ਆ। 300 ਗ੍ਰਾਮ ਇਹ ਸਾਡੇ ਚਾਵਲ ਆ। ਚਾਵਲ ਤੁਸੀਂ ਕੋਈ ਵੀ ਲੈ ਸਕਦੇ, ਮੈਂ ਮੋਟੇ ਵਾਲੇ ਚਾਵਲ ਲਏ ਆ ਔਰ ਪਹਿਲਾਂ ਮੈਂ ਭਿਗੋ ਕੇ ਰੱਖੇ ਸੀ 2-3 ਘੰਟੇ ਲਈ, ਤਾਂ ਕਿ ਜਲਦੀ ਫੁੱਲ ਕੇ ਤਿਆਰ ਹੋ ਜਾਣ, ਜਲਦੀ ਸਾਡੀ ਖੀਰ ਤਿਆਰ ਹੋ ਜਾਊਗੀ ਫਿਰ। ਤੇ ਤੁਸੀਂ ਕੋਈ ਵੀ ਚਾਵਲ ਲੈ ਸਕਦੇ ਆ। ਹਾਂਜੀ, ਅਸੀਂ ਇਹਦੇ ਵਾਸਤੇ ਇੱਕ ਪਤੀਲਾ ਲਿਆ ਆ। ਪਤੀਲਾ ਤੁਸੀਂ ਵੱਡਾ ਲੈਣਾ ਹੈ ਤਾਂ ਕਿ ਜਿਹੜਾ ਉਬਾਲਾ ਵਗੈਰਾ ਆਵੇ ਤਾਂ ਵਿੱਚੋਂ ਇਹ ਬਾਹਰ ਨਾ ਜਾਵੇ। ਹਾਂਜੀ, ਇਹਦੇ ਵਿੱਚ ਅਸੀਂ ਪਹਿਲਾਂ ਰਸ ਪਾ ਲਾਂਗੇ। ਰਸ ਜਦੋਂ ਵੀ ਪਾਉਣੀ ਹੈ ਤੁਸੀਂ ਪੁਣ ਕੇ ਪਾਉਣੀ ਆ, ਕਿਉਂਕਿ ਇਹਦੇ ਵਿੱਚ ਕੋਈ ਨਾ ਕੋਈ ਕੱਖ ਜਿਹੜਾ ਰਹਿ ਜਾਂਦਾ ਹੁੰਦਾ ਆ। ਇਸ ਕਰਕੇ ਸਾਰੀ ਰਸ ਜਿਹੜੀ ਆਪਾਂ ਪੁਣ ਕੇ ਪਾਵਾਂਗੇ। ਇਹ ਰਸ ਅਸੀਂ ਕਿਸੇ ਦੇ ਘਰੋਂ ਲੈ ਕੇ ਆਏ ਆ, ਆਪ ਉਹਨਾਂ ਨੇ ਆਪਣੇ ਵੇਲਣੇ ਤੇ ਕੱਢੀ ਸੀ ਤੇ ਅਸੀਂ ਹੁਣ ਇਹਦੇ ਵਿੱਚ ਚੌਲ ਬਣਾਉਣੇ ਆ। ਹੁਣ ਅਸੀਂ ਜਿਹੜੇ ਚੌਲ ਆ ਧੋਤੇ ਆ, 2-3 ਘੰਟੇ ਤੋਂ ਭਿਗੋ ਕੇ ਰੱਖ ਲਏ ਤੇ ਐਕਸਟਰਾ ਪਾਣੀ ਕੱਢਤਾ। ਹੁਣ ਅਸੀਂ ਵਿੱਚ ਇਹਦੇ ਪਾ ਲਾਂਗੇ ਇਹ ਵੀ ਚਾਵਲ ਸਾਰੇ। ਕੜਛੀ ਜ਼ਰੂਰ ਮਾਰਾਂਗੇ ਤਾਂ ਕਿ ਜਿਹੜੇ ਚੌਲ ਆ ਥੱਲੇ ਨਾ ਲੱਗ ਜਾਣ। ਦੇਖੋ, ਇਸ ਤਰ੍ਹਾਂ ਕੜਛੀ ਤੁਸੀਂ ਵਿੱਚ ਮਾਰ ਕੇ ਦੇਖਦੇ ਰਹਿਣਾ ਆ। ਚੌਲ ਜਿਹੜੇ ਫੁੱਲਣੇ ਸ਼ੁਰੂ ਹੋ ਗਏ ਆ। ਆਹ ਦੇਖੋ, ਹਜੇ ਤੱਕ ਬਣਨ ਵਿੱਚ ਇਹਦੇ ਥੋੜ੍ਹਾ ਟਾਈਮ ਲੱਗੂਗਾ। ਹਾਂਜੀ, ਦੇਖੋ ਚੌਲ ਜਿਹੜੇ ਆ ਵਧੀਆ ਤਰੀਕੇ ਦੇ ਨਾਲ ਫੁੱਲ ਗਏ ਆ। 5 ਕੁ ਮਿੰਟ ਹੋਰ ਲੱਗਣਗੇ। ਬਿਲਕੁਲ ਘੁਲ ਕੇ ਜਿਹੜੀ ਹੈ ਖੀਰ ਬਣ ਰਹੀ ਹੈ, ਰਸ ਪਾ ਕੇ। ਰਸ ਵਾਲੀ ਖੀਰ ਇਹਨੂੰ ਕਹਿੰਦੇ ਆ। ਕਈ ਜਗ੍ਹਾ ਤੇ ਰਸ ਨੂੰ ਰੋਹ ਕਹਿੰਦੇ ਆ, ਰੋਹ ਵਾਲੇ ਚੌਲ ਵੀ ਅਸੀਂ ਇਹਨੂੰ ਕਹਿ ਸਕਦੇ ਆ। ਰੋਹ ਦੀ ਖੀਰ ਜਿਹੜੀ ਹੈ ਬਣ ਕੇ ਤਿਆਰ ਹੋ ਗਈ ਆ। ਦੇਖੋ ਕਿਸ ਤਰੀਕੇ ਦੇ ਨਾਲ ਘੁਲ ਘੁਲ ਕੇ ਬਣੀ ਆ। ਹੁਣ ਅਸੀਂ 10 ਕੁ ਮਿੰਟ ਇਸ ਤਰ੍ਹਾਂ ਰੱਖ ਕੇ ਥੋੜ੍ਹੀ ਬਹੁਤੀ ਜਿਹੜੀ ਕਸਰ ਰਹਿੰਦੀ ਆ ਹੋ ਜਾਊਗੀ ਤੇ ਬਾਅਦ ਚੋਂ ਅਸੀਂ ਇਹਨੂੰ ਖਾਵਾਂਗੇ। ਹਾਂਜੀ, ਦੇਖੋ ਰਸ ਵਾਲੇ ਜਿਹੜੇ ਚੌਲ ਆ ਬਣ ਕੇ ਤਿਆਰ ਆ। ਹੁਣ ਅਸੀਂ ਤੁਹਾਨੂੰ ਟੇਸਟ ਕਰਕੇ ਦੱਸਦੇ ਆ। ਬਹੁਤ ਟੇਸਟੀ ਬਣ ਕੇ ਤਿਆਰ ਹੋਏ ਆ। ਤੁਸੀਂ ਵੀ ਇਸ ਤਰੀਕੇ ਦੇ ਨਾਲ ਖਾਓ, ਇੰਜੋਏ ਕਰੋ। Thank you.